ਅਬੋਹਰ ਦੇ ਰਾਮਸਰਾ ਮਾਈਨਰ ਤੇ ਅਸਲਾ ਲੈ ਕੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਜੰਗਲੀ ਸੂਰਾਂ ਦਾ ਸ਼ਿਕਾਰ ਕੀਤਾ ਜਾ ਰਿਹਾ ਸੀ। ਇਸ ਦੀ ਸੂਚਨਾ ਕਿਸੇ ਵੱਲੋਂ ਜੰਗਲੀ ਜੀਵ ਵਿਭਾਗ ਅਬੋਹਰ ਦੇ ਅਧਿਕਾਰੀਆਂ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪੁੱਜੇ ਅਤੇ ਦੇਖਿਆ ਕਿ ਮੋਟਰਸਾਈਕਲ ਤੇ ਸਵਾਰ ਵਿਅਕਤੀ ਦੋ ਸੂਰ ਲੈ ਕੇ ਭੱਜਣ ਵਿੱਚ ਕਾਮਯਾਬ ਹੋ ਗਏ ਅਤੇ ਇੱਕ ਸੂਰ ਉੱਥੇ ਛੱਡ ਕੇ ਜਦ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੇ ਇਸ ਸੂਰ ਨੂੰ ਕਬਜ਼ੇ ਵਿੱਚ ਲਿਆ ਤਾਂ ਦੇਖਿਆ ਕਿ ਸੂਰ ਦੇ ਜਬਾੜੇ ਤੇ ਗੋਲੀ ਲੱਗੀ ਹੋਈ ਸੀ। ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਵੱਲੋਂ ਮੁਕੱਦਮਾ ਦਰਜ ਕਰਕੇ ਮ੍ਰਿਤਕ ਸੂਰ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਮਾਨਯੋਗ ਅਦਾਲਤ ਨੇ ਇਸ ਸੂਰ ਦਾ ਪੋਸਟਮਾਰਟਮ ਕਰਾਉਣ ਦੇ ਆਰਡਰ ਦਿੱਤੇ। ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਪੋਸਟਮਾਰਟਮ ਬਾਅਦ ਇਸ ਸੂਰ ਨੂੰ ਦਫਨਾਇਆ ਜਾਵੇਗਾ ਅਤੇ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਸ ਇਹੀ ਹੈ ਜੀ ਕਾਰਵਾਈ, ਅਜੇ ਉਹਨਾਂ ਦੀ ਤਾਂ ਭਾਲ ਜਾਰੀ ਹੈ ਆਪਣੇ ਜਿਹੜੇ ਫਰਾਰ ਹੋਏ ਬੰਦੇ।
ਇਹ ਸ਼ਿਕਾਰ ਕਿੱਥੇ ਹੋਇਆ ਸੀ ਔਰ ਕਿਵੇਂ ਹੋਇਆ ਜੀ?
ਇਹ ਸ਼ਿਕਾਰ ਤਾਂ ਜੀ ਉੱਥੋਂ ਹੀ ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਬੰਦੇ ਰਾਮਸਰਾ ਮਾਈਨਰ ਦੇ ਵਿੱਚੋਂ ਕੋਈ ਅਸਲਾ ਲੈ ਕੇ ਤੇ ਮੋਟਰਸਾਈਕਲ ਸਵਾਰ ਹੋ ਕੇ ਜੰਗਲੀ ਸੂਰਾਂ ਦਾ ਸ਼ਿਕਾਰ ਕਰੀ ਜਾਂਦੇ, ਵਿੱਚ ਨਹਿਰ 'ਚ ਤਰ ਰਹੇ ਸੀ ਸੂਰ, ਤੇ ਉਹਨਾਂ ਨੇ ਮੌਕੇ ਤੇ ਜਦੋਂ ਮਾਰੇ ਕੱਢ ਰਹੇ ਸੀ ਤੇ ਲੋਕਾਂ ਨੂੰ ਪਤਾ ਲੱਗ ਗਿਆ ਤੇ ਉੱਥੋਂ ਕਿਸੇ ਨੇ ਸਾਨੂੰ ਦੱਸਿਆ, ਜਦੋਂ ਸੂਚਨਾ ਦਿੱਤੀ ਤੇ ਜਦੋਂ ਨੂੰ ਅਸੀਂ ਪਹੁੰਚੇ ਉਦੋਂ ਤਾਂ ਦੋ ਸੂਰ ਮਾਰ ਕੇ ਤੇ ਮੋਟਰਸਾਈਕਲ ਸਵਾਰ ਹੋ ਕੇ ਫਰਾਰ ਹੋ ਗਏ ਸੀ ਤੇ ਇੱਕ ਜੰਗਲੀ ਸੂਰ ਜਿਹੜਾ ਕਿ ਮੌਕੇ ਤੇ ਉੱਥੇ ਉਹਨਾਂ ਤੋਂ ਚੱਕਿਆ ਨਹੀਂ ਗਿਆ। ਜਦੋਂ ਅਸੀਂ ਪਹੁੰਚੇ ਤੇ ਉਹ ਅਸੀਂ ਆਪਣੇ ਕਬਜ਼ੇ ਵਿੱਚ ਲੈ ਲਿਆ। ਉਸ ਤੋਂ ਬਾਅਦ ਹੁਣ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰ ਦਿੱਤਾ ਸੀਗਾ ਮਾਲ ਮੁਕੱਦਮਾ ਤੇ ਜਿਹਦੇ ਵੱਲੋਂ ਮਾਨਯੋਗ ਕੋਰਟ ਵੱਲੋਂ ਇਹ ਆਦੇਸ਼ ਹੋਏ ਆ ਕਿ ਇਹਦਾ ਪੋਸਟਮਾਰਟਮ ਕਰਾ ਕੇ ਇਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤੇ ਬਾਕੀ ਕਾਰਵਾਈ ਹੁਣ ਜਾਰੀ ਹੈ ਜੀ, ਬੰਦੇ ਦੀ ਭਾਲ ਜਾਰੀ ਹੈ।